ਵਾਸਤੇ ਵੀ ਕਹਿ ਲਓ, ਜ਼ਿਮੀਂਦਾਰੇ ਦੇ ਵਿੱਚ ਵੀ ਕਹਿ ਲਓ, ਬਹੁਤ ਵਧੀਆ ਚੀਜ਼ ਆ।
ਠੀਕ ਹੈ ਜੀ।
ਪੰਤਾਲੀ ਚ ਵੀ ਜੀ ਸੱਤ ਸੌ ਪੰਜਾਹ ਜਿੰਨਾ ਜ਼ੋਰ ਹੀ ਲਾਉਂਦਾ।
ਤੇ ਟਾਇਰ ਬਾਈ ਜੀ?
ਟਾਇਰ ਜਮਾ ਤਾਜ਼ੇ, ਬਿੱਲ ਅਗਲੇ ਦੇ ਨਾਂ ਤੇ ਕਟਾਵਾਂਗੇ। ਪੰਜਾਬ ਨੰਬਰ ਹੈ, ਲੋਨ ਫਾਈਨੈਂਸ ਵੀ ਹੋ ਜਾਊਗਾ।
ਸੱਤਰ।
ਜਿੰਨੇ ਦਾ ਟਰੈਕਟਰ ਦੇਵਾਂਗੇ, ਬੰਦੇ ਦੇ ਸਿਬਲ ਸਹੀ ਹੋਣੇ ਚਾਹੀਦੇ, ਉਹਨੇ ਦਾ ਤੇ ਲੋਨ ਹੋ ਜੂ।
ਠੀਕ ਹੈ ਜੀ।
ਇਹ ਤੋਂ ਤਾਂ ਤੂੜੀ ਵਾਲੀ ਮਸ਼ੀਨ ਵਾਲੇ ਵੀ ਡਰਦੇ ਆ,
ਠੀਕ ਹੈ, ਬੱਸ ਕਰਾ ਦਿੰਦਾ ਕਹਿੰਦੇ।
ਬੱਸ ਕਰਾ ਦਿੰਦਾ। ਜੇ ਕਹਿੰਦੇ ਵੀ ਕਿਹੜੇ ਟਰੈਕਟਰ ਤੇ ਲਾਉਣੀ ਹੈ, ਜੇ ਕਹਿੰਦੇ ਨਾ ਚਾਰ ਸੌ ਪਚਾਸੀ ਆ, ਹੈ ਤਾਂ ਉਹਦਾ ਅੜਤਾਲੀ ਐਚ ਪੀ ਜੀ ਹੈ, ਤੇ ਕਹਿੰਦੇ ਵੀ ਸਾਡੀ ਗਾਰੰਟੀ ਕੋਈ ਨਹੀਂ।
ਠੀਕ ਆ ਬਾਈ, ਫਿਰ ਕਹਿੰਦੇ ਨੇ। ਹਾਂਜੀ ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ, ਤੇ ਬਾਈ ਕੁਲਵੀਰ ਆਪਣੇ ਨਾਲ ਆ, ਕਰਦੇ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਠੀਕ ਹੈ ਬਾਈ ਜੀ।
ਤੇ ਤੁਹਾਡਾ ਬਾਈ ਜੀ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਡਾ ਧੰਨਵਾਦ ਇਸ ਕਰਕੇ ਵੀ ਜਿਹੜੇ ਵੀਰ ਮੰਡੀ ਤੇ ਨਹੀਂ ਆ ਸਕਦੇ ਤੇ ਜਾਂ ਜਿਹੜੇ ਵੀਰ ਆਪਣੇ ਆਪਣੇ ਦੇਸ਼ ਨੂੰ ਛੱਡ ਕੇ ਬਾਹਰਲੇ ਦੇਸ਼ਾਂ 'ਚ ਬੈਠੇ ਨਾ, ਉਹਨਾਂ ਨੂੰ ਬਾਹਲਾ ਮੋਹ ਆ ਧਰਤੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਤੁਹਾਡਾ ਇੱਕ ਬਹੁਤ ਵਧੀਆ ਜਿਹੜਾ ਤੁਹਾਡਾ ਮਾਧਿਅਮ ਆ ਨਾ, ਕੋਈ ਲੋਕ ਤੁਹਾਨੂੰ ਨਿੰਦੀ ਜਾਣ, ਤੁਹਾਨੂੰ ਕੁਛ ਕਰੀ ਜਾਣ, ਇਹ ਬਹੁਤ ਵਧੀਆ ਜਰੀਆ।
ਠੀਕ ਹੈ ਜੀ, ਵੀ ਪਤਾ ਲੱਗਦਾ ਰਹਿੰਦਾ।
ਬਹੁਤ ਵੀਰਾਂ ਦੇ ਫੋਨ ਆਉਂਦੇ ਆ, ਉਹ ਆਪਦੀ ਧਰਤੀ ਨਾਲ ਜੁੜੇ ਆ ਤੁਹਾਡੇ ਰਾਹੀਂ।
ਠੀਕ ਹੈ ਜੀ।
ਤੇ ਉਹ ਜਿਹੜੇ ਵੱਡੇ ਚੈਨਲ ਆ ਉਹ ਤੇ ਕੰਮ ਕਰਦੇ ਨੇ ਨਾ, ਤੁਹਾਡੇ ਮਾਧਿਅਮ ਰਾਹੀਂ ਉਹਨਾਂ ਕੋਲੇ ਆਪਣੀਆਂ ਵੀਡੀਓ ਪਹੁੰਚਦੀਆਂ।
ਠੀਕ ਹੈ ਜੀ।
ਜਿਹੜੇ ਵੀਰ ਇੱਥੇ ਨਹੀਂ ਪਹੁੰਚਦੇ, ਕੋਈ ਮੁਲਾਜ਼ਮ ਲੱਗਿਆ, ਮੋਹ ਹੈ ਧਰਤੀ ਨਾਲ, ਉਹ ਵੀ ਬੈਠੇ ਆਪਣੀ ਮੰਡੀ ਦੇਖ ਲੈਂਦੇ ਆ। ਕਈ ਬਜ਼ੁਰਗ ਆ ਇਹੋ ਜਿਹੇ ਜਿਨ੍ਹਾਂ ਨੇ ਕੰਮ ਕੀਤਾ ਪੁਰਾਣੇ ਸਮੇਂ 'ਚ ਹਨਾ, ਉਹ ਨਹੀਂ ਆ ਸਕਦੇ, ਉਹ ਵੀ ਦੇਖ ਲੈਂਦੇ ਆ ਰੇਟਾਂ ਬਾਰੇ ਜਾਂ ਵੀ ਜਾਣੇ ਉਹ ਉਹ ਇਹ ਸਮਝ ਲੈਂਦੇ ਆਪਾਂ ਮੰਡੀ ਤੇ ਜਾਏ।
ਠੀਕ ਹੈ ਜੀ। ਹਾਂ, ਉਹ ਇੱਕ ਉਹ ਕਿਆ ਫਿਰ ਘਰੇ ਬੈਠੇ ਨਾ ਦੱਸ ਦਿੰਦੇ ਨੇ। ਹਾਂ ਜੀ।
ਤੇ ਸਭ ਤੋਂ ਵੱਡੀ ਚਲ ਜਿਹੜੇ ਵੀਰ ਬਾਹਰ ਬੈਠੇ ਆਪਾਂ ਨੂੰ ਪਸੰਦ ਕਰਦੇ ਨਾ, ਬਹੁਤ ਵਿਚਾਰੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਉਹਨਾਂ ਤੱਕ ਜਿਹੜਾ ਤੁਹਾਡਾ ਇਹ ਮੈਸੇਜ ਪਹੁੰਚਾਉਣਾ, ਤੁਹਾਡਾ ਬਹੁਤ ਬਹੁਤ ਲੱਖ ਲੱਖ ਧੰਨਵਾਦ।
ਠੀਕ ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਨੇ ਬਾਈ ਜੀ?
ਟਰੈਕਟਰ ਤਾਂ ਵੀਰੇ ਹੈਗਾ ਚੌਦਾਂ ਤੋਂ ਪੰਦਰਾਂ।
ਠੀਕ ਹੈ ਬਾਈ ਜੀ।
ਹੂੰ
ਤੇ ਕਾਪੀ ਕਾਗਜ਼ਾਂ ਦੀ ਗਾਰੰਟੀ, ਬੋਲਣ ਦੀ ਲੋੜ ਹੀ ਨਹੀਂ।
ਕਾਪੀ ਕਾਗਜ਼ਾਂ ਦੀ ਬੱਬੂ ਹੰਡਰਡ ਪਰਸੈਂਟ ਗਾਰੰਟੀ ਹੈ।
ਠੀਕ ਹੈ ਜੀ।
ਠੀਕ ਹੈ, ਕਾਪੀ ਕਾਗਜ਼ ਦਾ ਆਪਾਂ ਟਰੈਕਟਰ ਮਾੜਾ ਲੈਂਦੇ ਨਹੀਂਗੇ।
ਠੀਕ ਹੈ ਜੀ।
ਠੀਕ ਹੈ, ਕੋਈ ਵਿੱਚ ਇਹਦੇ ਦੇਖੋ ਵੜਿਆ ਨਹੀਂ ਹੁੰਦਾਗਾ ਆਪਦੇ ਤਰੀਕੇ ਤੇ।
ਠੀਕ ਹੈ ਜੀ।
ਕੋਈ ਕਿਸੇ ਦਾ ਕਾਰੋਬਾਰ ਹੈ, ਤੇਰਾ ਪ੍ਰੋਫੈਸ਼ਨਲ ਕੀਤਾ, ਤੇਰਾ ਵੀ ਮਾੜਾ ਕਹਾਉਣ ਨੂੰ ਜੀ ਨਹੀਂ ਕਰਦਾ। ਇਹ ਚੀਜ਼ਾਂ ਘਰੇ ਤਾਂ ਬਣਦੀਆਂ ਨੇ ਹਨਾ, ਦਫ਼ਤਰਾਂ ਦੇ ਕੰਮ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਆ ਜੇ ਕੋਈ ਮਾਣ ਵੀ ਨਹੀਂ ਹੁੰਦਾ, ਪਰ ਕੋਸ਼ਿਸ਼ ਹੈ ਵਧੀਆ ਕੰਮ ਕਰਨ ਦੀ।
ਠੀਕ ਹੈ ਬਾਈ।
ਹਾਂ
ਜਿਵੇਂ ਕਹਿ ਲਈਏ ਨਾ, ਉਰੇ ਇੱਕ ਵਾਰੀ ਜੋ ਕੇ ਚੀਜ਼ ਲੈ ਕੇ ਜਾਣੀ ਚਾਹੀਦੀ ਨੇ ਬਾਈ ਜੀ।
ਹਾਂ, ਜੋ ਕੇ ਜੋ ਕੇ ਪਰ ਕੀ ਹੈ ਵੀ ਉਹੀ ਗੱਲ ਵੀ ਘਰੇ ਨਹੀਂ ਬਣਦੀ ਨਾ, ਟਰੈਕਟਰ ਘਰੇ ਬਣਦਾ ਨਾ ਕਾਗਜ਼ ਘਰੇ ਬਣਦਾ।
ਠੀਕ ਠੀਕ ਹੈ ਬਾਈ।
ਠੀਕ ਹੈ ਨਾ, ਪਰ ਵੀ ਹੰਡਰਡ ਪਰਸੈਂਟ ਗਾਰੰਟੀ।
ਠੀਕ ਹੈ ਬਾਈ ਜੀ।
ਹਾਂ ਹਾਂ ਬਾਈ, ਕਰ ਲਓ ਕਰ ਲਓ।
ਤੇ ਕਰੀਏ ਵੀਡੀਓ ਸਟਾਰਟ ਬਾਈ ਜੀ। ਲੈ ਬਾਈ, ਪਹਿਲਾਂ ਕਾ ਦਿਖਾਉਣੇ ਤੁਹਾਨੂੰ ਤਰਵੰਜਾ ਦਸ ਤੇ ਮਾਡਲ ਬਾਈ ਜੀ।
ਇਹ ਬਾਈ ਦੋ ਹਜ਼ਾਰ ਤੇ ਨੌ ਮਾਡਲ ਟਰੈਕਟਰ ਹੈਗਾ, ਟਾਇਰ ਇਹਦੇ ਹੈ ਨਹੀਂ, ਜ਼ਿਮੀਂਦਾਰ ਟਰੈਕਟਰ ਹੈ।
ਠੀਕ ਆ ਬਾਈ ਜੀ। ਠੀਕ ਹੈ। ਲੋ ਬਾਈ, ਜ਼ਿਮੀਦਾਰ ਟਰੈਕਟਰ ਹੈਗਾ ਤੇ ਕੰਡੀਸ਼ਨ ਚੈੱਕ ਕਰ ਲਓ।
ਹਾਂ, ਕੰਡੀਸ਼ਨ ਇਹ ਕਾਲੇ ਢਿੱਡ ਵਾਲਾ ਤੇ ਪੰਜਾਬ ਨੰਬਰ ਟਰੈਕਟਰ ਹੈ।
ਇਹ ਹੈਗਾ ਕਾਲੇ ਢੱਡ ਵਾਲਾ ਨਹੀਂ? ਠੀਕ ਹੈ ਜੀ। ਠੀਕ ਹੈ ਜੀ। ਲਓ ਵੀ, ਬਾਕੀ ਕੰਡੀਸ਼ਨ ਆ।
ਠੀਕ ਹੈ,
ਜੇ ਗੱਲਬਾਤ ਕਰੀਏ ਓਰੀਜਨਲ ਦੀ ਬਾਈ ਜੀ।
ਰੀਜਨਲ ਛੋ ਮਗਰਾੜਾਂ ਦਾ ਰੀਜਨਲ ਹੀ ਹੈ।
ਠੀਕ ਹੈ ਜੀ।
ਠੀਕ ਹੈ, ਥੱਲੇ ਮਾੜੀ ਮੋਟ ਫਾਰ ਵੱਜੀ, ਐਵੇਂ ਝੂਠ ਨਹੀਂ ਮਾਰਦੇ ਤੇਰਾ, ਐਵੇਂ ਕਹਿ ਦਈਏ ਉੱਥੋਂ ਆ ਕੇ ਗੱਲ ਦੇਣੀ ਆ ਜੇ, ਉਹਦਾ ਫਾਇਦਾ ਨਹੀਂ ਹੈਗਾ ਕੋਈ।
ਠੀਕ ਹੈ। ਲੈ ਬਾਈ ਜੀ, ਥੱਲੇ ਫੁਹਾਰ ਵੱਜੇ ਆ ਬਾਈ ਕਿਤੇ। ਠੀਕ ਹੈ।
ਠੀਕ ਹੈ, ਤੇ ਪੰਜਾਬ ਨੰਬਰ ਟਰੈਕਟਰ ਹੈ ਤੇ ਜ਼ਿਮੀਂਦਾਰ ਦੇ ਘਰੇ ਸੱਤ ਅੱਠ ਸਾਲ ਹੋ ਗਏ, ਇੱਕੇ ਘਰੀ ਹੈ, ਇੱਕੋ ਘਰੀ ਹੈ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਇੱਕੋ ਘਰੇ ਹੈਗਾ।
ਹਾਂ, ਜਿਹੜੀ ਵੱਡੀ ਗੱਲ ਹੈ, ਪੰਜਾਬ ਹੈ, ਪੰਜਾਬ ਨੰਬਰ ਹੈ।
ਠੀਕ ਹੈ ਬਾਈ। ਪੰਜਾਬ ਜਾਂ ਹਰਿਆਣਾ ਬਾਈ ਜੀ? ਪੰਜਾਬ ਨੰਬਰ ਹੈਗਾ। ਠੀਕ ਹੈ ਬਾਈ ਜੀ। ਤੇ ਡਿਮਾਂਡ ਬਾਈ ਜੀ?
ਕੁੱਲ ਚਾਰ ਲੱਖ ਰੁਪਇਆ।
ਤਾਂ ਵੀ ਚਾਰ ਲੱਖ ਰੁਪਇਆ, ਕਾਲੇ ਢਿੱਡ ਵਾਲਾ ਜਿਹਦੀ ਡਿਮਾਂਡ ਆ ਗਈ ਅੱਜ ਕੱਲ। ਤੇ ਮੌਕੇ ਤੇ ਬਾਈ ਧਮਾਕਾ ਹੀ ਹੈ।
ਧਮਾਕਾ ਹੀ ਹੈ, ਧਮਾਕਾ ਹੀ ਹੈ।
ਠੀਕ ਆ ਬਾਈ।
ਇਹਦੀ ਕੋਈ ਪਿਛਲੀ ਵੀਡੀਓ ਦੇਖ ਲਓ, ਉਹ ਮੰਦਾ ਚੱਲੀ ਜਾਂਦਾ ਪੰਜ ਚਾਰ ਮੰਡੀਆਂ ਦਾ, ਬਹੁਤ ਤਗੜਾ ਭਿਅੰਕਰ ਮੰਦਾ।
ਠੀਕ ਹੈ ਜੀ।
ਠੀਕ ਹੈ, ਐ ਸਾਰੇ ਤਾਂ ਵਿਕਦੇ ਵੀ ਨਹੀਂ ਹੈਗੇ ਹਨਾ, ਆਪਾਂ ਬਦਲ ਬਦਲੇ ਆਪਾਂ ਨੂੰ ਕੋਈ ਸੰਗ ਨਹੀਂ ਭਾਈ, ਛੇ ਛੇ ਮਹੀਨੇ ਵੀ ਖੜ ਜਾਂਦਾ ਰੇਟ।
ਜਾਓ। ਹਾਂ, ਠੀਕ ਹੈ ਜੀ।
ਸਾਢੇ ਤਿੰਨ ਲੱਖ ਦਾ ਰੇਟਰ ਦੇ ਦੇਣਾ,
ਲੈ ਬਈ, ਸਾਢੇ ਤਿੰਨ ਲੱਖ ਰੁਪਏ ਸਿੱਧੀ ਪੰਜਾਹ ਹਜ਼ਾਰ ਦਾ ਡਿਸਕਾਊਂਟ ਤੁਹਾਨੂੰ ਦਿਖਾ ਲੈਣੇ ਬਈ।
ਹੋਰ ਵੀ ਮਾਨਦਾਨ ਕਰਾਂਗੇ ਮੌਕੇ ਤੇ ਬੰਦੇ ਦਾ ਆਏ ਦਾ, ਬਾਹਲਾ ਨਹੀਂ।
ਚਾਰ ਲੱਖ ਰੁਪਏ ਡਿਮਾਂਡ ਹੈਗੀ, ਬਾਈ ਕਹਿੰਦਾ ਜੈਸ ਜਾਂ ਨੂੰ ਹੀ ਆ, ਮਾਨਤਾਨ ਹੋਊਗਾ ਇਹ ਤੋਂ ਬਾਅਦ ਚ। ਦੋ ਹਜ਼ਾਰ ਤੇ ਨੌ ਮਾਡਲ ਆਗਾ।
ਨੌ ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ।
ਠੀਕ ਆ ਬਾਈ ਜੀ। ਲੋਨ ਵਗੈਰਾ ਦੀ ਫੈਸਿਲਿਟੀ ਤਾਂ ਆਪਾਂ ਪਹਿਲੀ ਦੱਸ ਦੇਣਾ ਬਾਈ ਇੱਥੇ।
ਇਹ ਇਹ ਨੌ ਮਾਡਲ ਦਾ ਹੁੰਦਾ ਹੀ ਨਹੀਂ। ਉਹ ਆਪਣੇ ਲੋਨ ਲੋਨ ਫਾਈਨੈਂਸ ਦੀ ਫੁੱਲ ਸੁਵਿਧਾ ਕਰਾ ਕੇ ਦੇਵਾਂਗੇ, ਬੰਦੇ ਦਾ ਸਿਬਲ ਸਹੀ ਹੋਣਾ ਚਾਹੀਦਾ।
ਠੀਕ ਆ ਬਾਈ, ਲੋਨ। ਠੀਕ ਆ, ਜਿਹੜੇ ਉਹ। ਠੀਕ ਆ ਬਾਈ ਜੀ,
ਤੇ ਹੁਣ ਤਾਂ ਇੱਕ ਪ੍ਰੋਸੈਸ ਹੋਰ ਵੀ ਹੈ, ਜੇ ਕਿਸੇ ਦਾ ਸਿਬਲ ਮਾੜਾ ਮੋਟਾ ਕੰਡਮ ਹੈ ਉਹਦਾ ਵੀ ਹੱਲ ਕਰਾ ਕਰਾ ਦਿਆਂਗੇ।
ਉਹਦਾ ਵੀ ਹੱਲ ਹੋ ਜਾਂਦਾ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ।
ਸੱਠ ਕੈਮਰਾ ਮਾਰ ਇਹਦੇ ਚਾਰ ਸਪਰੇ
ਲੈ ਬਈ, ਟਰੈਕਟਰ ਇਹ ਵੀ ਕੰਡੀਸ਼ਨ ਦਾ ਦੇਖ ਸਕਦੇ ਬਾਈ ਜੀ।
ਗੁੰਦਿਆ ਪਿਆ ਚਾਰ ਸਪਰਿਆਂ ਤੋਂ,
ਠੀਕ ਆ, ਪੂਰਾ ਸਾਫ਼ ਕੰਡੀਸ਼ਨ ਦਾ ਕਰੀਏ ਨਾ। ਫਰੰਟ ਤੇ ਤੁਸੀਂ ਦੇਖ ਸਕਦੇ ਬਾਈ ਜੀ, ਸੰਗਲ ਸੁੰਗਲ ਵੀ ਪਾਏ ਹੋਏ ਨੇਗੇ।
ਉਹ ਲੈਗ ਗਾਰਡ ਵਗੈਰਾ ਲੱਗੇ ਆ, ਸ਼ੀਟ ਸ਼ੂਟ ਨਵੀਂ ਹੈ, ਮਤਲਬ ਕਮੀ ਹੈ ਨਹੀਂਗੀ ਕੋਈ।
ਠੀਕ ਆ ਬਾਈ ਜੀ। ਲੈ ਬਾਈ ਜੀ, ਬਾਕੀ ਦੇਖ ਸਕਦੇ ਮਗਰਾਟਾ ਵਗੈਰਾ ਵੀ ਦੇਖ ਸਕਦੇ ਹੋਗੇ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੈਗੇ ਅੱਸੀ ਤੋਂ ਪਚਾਸੀ ਪੈਸੇ
ਠੀਕ ਹੈ ਲੈ ਬਈ, ਅੱਸੀ ਪਚਾਸੀ ਪੈਸੇ ਟਾਇਰ ਨੇਗੇ ਓਰੀਜਨਲ ਬਾਈ।
ਰੀਜਨਲ ਹੈ, ਰੀਜਨਲ ਇੰਜਨ ਗੇਅਰ ਪੂਰਾ ਚੰਗਾ, ਜਿੰਨਾ ਕੁ ਬਾਹਰੋਂ ਚੰਗਾ ਉਹਨਾਂ ਵਿੱਚੋਂ ਤੋਂ ਵੱਧ ਚੰਗਾ ਰੇਟ।
ਠੀਕ ਆ ਜੀ। ਇੰਜਨ ਗੇਅਰ? ਠੀਕ ਹੈ ਲੈ ਵੀ, ਵਿੱਚੋਂ ਬਾਈ ਕਹਿੰਦਾ ਇਦੋਂ।
ਉੱਤੇ ਬੈਠੇ ਤੋਂ ਫੀਲਿੰਗ ਆਊਗੀ ਕਾਰ ਵਾਲੀ।
ਤੇ ਸਰਵਿਸ ਵਗੈਰਾ ਬਾਈ?
ਸਰਵਿਸ ਤਾਂ ਚੱਲ ਯਾਰ ਆਪਣੇ ਤੇ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ, ਆਪਣਾ ਜਾ ਕੇ ਕਰਵਾ ਲਿਆ।
ਠੀਕ ਆ ਬਾਈ ਜੀ।
ਹਾਂ, ਡਿਮਾਂਡ ਦੋ ਲੱਖ ਤੇ ਸੱਤਰ ਹਜ਼ਾਰ ਰੁਪਇਆ, ਦੋ ਹਜ਼ਾਰ ਛੇ,
ਤੇ ਡਿਮਾਂਡ ਬਾਈ ਜੀ? ਤੇ ਮਾਡਲ ਹੈਗਾ ਬਾਈ ਜੀ ਇਹ? ਠੀਕ ਆ ਬਾਈ, ਦੋ ਹਜ਼ਾਰ ਛੇ ਮਾਡਲ ਆ। ਤੇ ਮੌਕੇ ਤੇ ਬਾਈ?
ਢਾਈ ਲੱਖ ਦਾ,
ਠੀਕ ਆ ਜੀ। ਤੇ ਅੱਗੇ ਹੈਗਾ ਬਾਈ ਜੀ ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ।
ਤੇ ਦੇਖ ਸਕਦੇ ਬਈ ਬਠਿੰਡੇ ਦਾ ਨੰਬਰ ਹੈਗਾ ਤੇ ਟਾਇਰ ਨਾਲ ਦੀ ਹੈਗੇ।
ਹਾਂ, ਨਾਲ ਦੇ ਮੰਨ ਲਾ ਸਾਫ ਟਰੈਕਟਰ ਹੈ ਪੂਰਾ, ਕੋਈ ਬ- ਬਹੁਤ ਕਮੀ ਹੈ ਨਹੀਂ ਕੋਈ ਟਰੈਕਟਰ 'ਚ।
ਠੀਕ ਆ ਬਾਈ ਜੀ। ਬਾਕੀ ਦੇਖ ਪੂਰਾ ਸੋਹਣਾ ਟਰੈਕਟਰ ਹੈਗਾ, ਲਓ ਬਾਈ ਚੈੱਕ ਕਰ ਲਓ। ਠੀਕ ਆ, ਇਹਨਾਂ ਦੀ ਡਿਮਾਂਡ ਥੋੜੀ ਜਿਹੀ ਜ਼ਿਆਦਾ ਹੀ ਹੈਗੀ।
ਹਾਂ, ਫੁੱਲ ਡਿਮਾਂਡ ਹੈ, ਚੀਜ਼ ਹੀ ਚੰਗੀ ਹੈ, ਸਦਾ ਬਹਾਰ ਹੈ, ਸਰਵਿਸ ਟਾਈਮ ਤੇ ਕਰੀ ਜਾ, ਤੇਲ ਪਾਣੀ ਬਦਲੀ ਜਾਣ, ਹੁੰਦਾ ਹੀ ਕੁਛ ਨਹੀਂਗਾ, ਬੰਦੇ ਦੀ ਉਮਰ ਜਾਂਦਾ ਨਹੀਂ।
ਠੀਕ ਆ ਜੀ। ਠੀਕ, ਦੇਗੀ ਚੁੱਲ੍ਹੇ ਵਾਲਾ।
ਹਾਂ, ਦੇਗੀ ਚੁੱਲ੍ਹੇ 'ਚ ਹੈ।
ਠੀਕ ਆ ਬਾਈ ਜੀ। ਰਿਵਰਸ ਪੀਟੀਓ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਚੌਦਾਂ ਦੇ ਟਾਇਰਾਂ ਚ ਨਾ ਬਾਈ ਜੀ?
ਹੂੰ, ਚੌਦਾਂ ਵਾਲੇ 'ਚ।
ਠੀਕ ਆ ਜੀ। ਤੇ ਅਠਾਰਾਂ ਮਾਡਲ ਹੈਗਾ, ਘੰਟੇ ਕਿੰਨੇ ਕੁ ਚੱਲੇ ਬਾਈ ਤਕਰੀਬਨ? ਚੈੱਕ ਕਰੀ ਕਰੇ।
ਮਾਰ ਲਾ ਮੀਟਰ ਤੇ ਗੇੜਾ, ਵੇਖ ਲਾ, ਤਸੱਲੀ ਕਰ ਲਾ, ਮੇਰੇ ਕਹਿਣ ਨਾਲ ਫਿਰ ਕਿਹੜਾ ਮੰਨਣਾ ਹੈਗਾ।
ਠੀਕ ਆ, ਲਓ ਬਾਈ ਤੁਹਾਨੂੰ ਮੀਟਰ ਤੇ ਨਿਗਾਹ ਮਰਵਾ ਕੇ। ਲਓ ਬਾਈ ਜੀ, ਇਹ ਚੱਲਿਆ ਹੋਇਆ ਸੋਲਾਂ ਸੌ ਉਨਤਾਲੀ ਘੰਟੇ, ਕੰਪਨੀ ਰਿਕਾਰਡ। ਤੇ ਡਿਮਾਂਡ ਬਾਈ ਜੀ?
ਛੇ ਲੱਖ ਤੀਹ ਹਜ਼ਾਰ ਰੁਪਏ
ਠੀਕ ਆ ਜੀ। ਮੌਕੇ ਤੇ
ਉਤਲੇ ਚੱਕ ਦੇ।
ਉਤਲੇ ਚੱਕ ਦਾਂਗੇ, ਛੇ ਲੱਖ ਦਾ ਲੈ ਜਾਓ ਬਾਈ। ਅੱਗੇ ਹੈਗਾ ਬਾਈ ਜੀ ਆਈਸਰ ਚਾਰ ਸੌ ਪਚਾਸੀ, ਡਿਮਾਂਡ ਆਈ ਸੀ ਬਾਈ ਜੀ ਸਾਨੂੰ ਵੀ
ਕਮਰ ਕਮਰਸ਼ੀਅਲ ਕੰਮਾਂ ਵਾਸਤੇ ਵਰਦਾਨ,
ਵਰਦਾਨ। ਪੁਰਾਣੇ ਟਾਈਮਾਂ 'ਚ ਤਾਂ ਇਹ ਨੇ ਟਰੈਕਟਰਾਂ ਨੇ ਧੂਮਾਂ ਪਾਈਆਂ ਹੋਈਆਂ ਨੇ ਨਾ ਬਾਈ।
ਅੱਜ ਵੀ ਵਰਦਾਨ ਹੈ। ਹਾਂ, ਬਾਰਾਂ ਮਾਡਲ, ਪੰਜਾਬ ਨੰਬਰ, ਡਬਲ ਕਲੱਚ, ਤੇਲ ਬ੍ਰੇਕਾਂ,
ਠੀਕ ਆ ਬਾਈ। ਠੀਕ ਆ ਜੀ। ਠੀਕ ਆ ਜੀ। ਤੇ ਟਾਇਰ ਬਾਈ ਜੀ?
ਟਾਇਰ ਮਗਰਲੇ ਅੱਧੇ, ਮੂਹਰਲੇ ਨਵੇਂ, ਸਮਾਨ ਸਾਰਾ ਫੁੱਲ ਹੈ, ਡੰਡਾ ਫੱਟੀ ਛਤਰੀ, ਕਮੀ ਕੋਈ ਨਹੀਂ, ਲੋਨ ਫਾਈਨੈਂਸ ਵੀ ਹੋ ਜੂ ਇਹਦੇ ਤੇ।
ਲੈ ਵੀ ਮੂਹਰਲੇ ਨਵੇਂ ਟਾਇਰ ਨੇ। ਠੀਕ ਆ ਜੀ। ਲੈ ਵੀ ਲੋਨ ਵਗੈਰਾ ਵੀ ਹੋ ਜਾਊਗਾ। ਤੇ ਪੀਵੀ ਬਾਈ ਨੰਬਰ ਆ ਨਾ ਬਾਈ ਜੀ?
ਹਾਂ ਹਾਂ ਬਾਈ,
ਠੀਕ ਆ ਜੀ। ਤੇ ਡਿਮਾਂਡ ਬਾਈ ਜੀ?
ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ ਬਾਰਾਂ ਮਾਡਲ ਦੀ, ਚੈੱਕ ਕਰ ਲਾ।
ਠੀਕ ਆ ਜੀ। ਲਓ ਬਾਈ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ।
ਦੋ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ।
ਲੈ ਵੀ ਦੋ ਲੱਖ ਸੱਠ ਹਜ਼ਾਰ ਦਾ ਤੋਹਫਾ ਟਰੈਕਟਰ ਹੈਗਾ ਇਹ ਛੋਟੇ ਜ਼ਿਮੀਦਾਰ ਦਾ।
ਸੱਠ ਹਜ਼ਾਰ ਦਾ ਦੇ ਦਾਂਗੇ। ਤੋਹਫਾ ਜੀ, ਤੋਹਫਾ, ਕੋਈ ਚੱਕਰ ਗੱਲ ਹੀ ਨਹੀਂ।
ਅੱਗੇ ਹੈਗਾ ਬਾਈ ਜੀ ਇੰਡੋ ਫਾਰਮ।
ਹਾਂ ਬਾਈ।
ਤੇ ਮਾਡਲ ਬਾਈ ਜੀ?
ਇੱਕੀ ਬਾਈ।
ਡਬਲ ਡਿਸਟ੍ਰੀਬਿਊਟਰ।
ਟੌਪ ਮਾਡਲ ਹੈ, ਤੀਹ ਅੜਤਾਲੀ।
ਠੀਕ ਹੈ, ਠੀਕ ਹੈ ਜੀ।
ਤੀਹ ਅੜਤਾਲੀ ਹੈ ਟੌਪ।
ਪੂਰਾ ਟੌਪ ਮਾਡਲ ਆ ਤੇ ਠੀਕ ਹੈ ਜੀ, ਚੌਦਾਂ ਦੇ ਟਾਇਰਾਂ ਚ ਆਣਾ ਬਾਈ ਜੀ।
ਨਵਾਂ ਹੀ ਟਰੈਕਟਰ ਹੈ। ਚੌਦਾਂ ਦੇ ਟਾਇਰਾਂ 'ਚ, ਡਬਲ ਕਲੱਚ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਕਮੀ ਨਹੀਂ ਹੈਗੀ ਕੋਈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕੀ ਮਾਡਲ ਆ ਤੇ ਡਿਮਾਂਡ ਬਾਈ ਜੀ?
ਡਿਮਾਂਡ ਜਮਾ ਜਾਇਜ਼,
ਹਾਂਜੀ, ਜੈ ਜੀ ਦੱਸਿਓ ਉੱਤਰਲਾ ਰੇਟ।
ਜਮਾ ਜਾਇਜ਼, ਤਿੰਨ ਲੱਖ ਨੱਬੇ ਹਜ਼ਾਰ ਰੁਪਏ।
ਹਾਂਜੀ, ਲੈ ਵੀ ਤਿੰਨ ਲੱਖ
ਇੱਕੀ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਇਆ, ਨੱਬੇ ਹਜ਼ਾਰ ਰੁਪਇਆ।
ਤਿੰਨ ਲੱਖ ਨੱਬੇ ਹਜ਼ਾਰ ਰੁਪਇਆ। ਲਓ ਬਈ, ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਪੂਰਾ ਸੋਹਣਾ ਟਰੈਕਟਰ ਹੈਗਾ, ਓਕੇ ਰਿਪੋਰਟ ਚ ਹੈਗਾ, ਨਵਾਂ ਟਰੈਕਟਰ ਹੀ ਖੜੀ ਹੈ ਨਾ ਬਾਈ ਜੀ?
ਨਵਾਂ ਇਹਨੂੰ ਹੋਇਆ ਕੀ ਹੈ
ਠੀਕ ਆ ਬਾਈ ਜੀ, ਤੇ ਪੂਰਾ ਨਵਾਂ ਟਰੈਕਟਰ ਹੈਗਾ। ਨਾਲ ਦੀ ਬਾਈ ਟਾਇਰ ਟੂਰ?
ਨਾਲ ਜੀ।
ਠੀਕ ਆ ਜੀ, ਲਓ ਵੀ ਨਾਲ ਦੇ ਟਾਇਰ ਹੈਗੇ। ਤੇ ਅਗਲਾ ਬਾਈ ਜੀ?
ਸੋਨਾਲੀਕਾ ਸੱਤ ਸੌ ਪੰਜਾਹ।
ਲੈ ਵੀ ਸੱਤ ਸੌ ਪੰਜਾਹ ਦਾ ਜਹਾਜ਼ੀ ਟਾਇਰਾਂ ਚ, ਤੇ ਫਰੰਟ ਟਾਇਰ ਤੁਸੀਂ ਦੇਖ ਸਕਦੇ ਬਾਈ।
ਆ ਮੂਹਰਲੇ ਜਹਾਜ਼ੀ ਟਾਇਰ ਆ ਜਿਨ੍ਹਾਂ ਦਾ ਅੱਜ ਕੱਲ੍ਹ ਟ੍ਰੈਂਡ ਚੱਲਦਾ, ਨਵੇਂ ਟਾਇਰ ਆ ਚਾਰੇ, ਸਮਾਨ ਸਾਰਾ ਫੁੱਲ ਹੈ।
ਠੀਕ ਹੈ ਜੀ, ਜਮਾ ਨਵੇਂ ਨੇਗੇ। ਠੀਕ ਹੈ ਜੀ, ਲਓ ਵੀ ਨਵੇਂ ਟਾਇਰ ਹੈਗੇ। ਠੀਕ ਹੈ ਜੀ, ਤੇ ਮਾਡਲ ਬਾਈ ਜੀ?
ਮਾਡਲ ਦੋ ਹਜ਼ਾਰ ਸੋਲਾਂ।
ਲੈ ਵੀ ਸੋਲਾਂ ਮਾਡਲ ਹੈਗਾ, ਦੁਬਾਰੇ ਦੇ ਟਾਇਰ ਨੇ ਨਾ ਬਾਈ ਜੀ?
ਹਾਂ, ਦੁਬਾਰੇ ਦੇ ਟਾਇਰ ਆ ਬਾਈ।
ਠੀਕ ਹੈ ਬਾਈ ਜੀ, ਲਓ ਬਈ ਦੁਬਾਰੇ ਦੇ ਟਾਇਰ ਨੇਗੇ, ਸਾਈਡ ਗੇਅਰ ਚ ਹੈਗਾ, ਥ੍ਰੀ ਸਪੀਡ ਚ ਹੈਗਾ, ਟੂ ਸੀ ਹੈ ਬਾਈ ਜੀ?
ਨਹੀਂ, ਟੂ ਚ ਆ ਬਾਈ।
ਟੂ ਸਪੀਡ ਚ ਹੈਗਾ।
ਹਾਂ,
ਠੀਕ ਹੈ ਬਾਈ, ਪਾਵਰ ਸਟੀਅਰਿੰਗ ਆ। ਤੇ ਡਿਮਾਂਡ ਬਾਈ ਜੀ?
ਡਿਮਾਂਡ ਹੈ ਜੀ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਇਆ।
ਮੌਕੇ ਤੇ ਸੱਠ ਦਾ।
ਸੱਠ
ਠੀਕ,
ਵੀਹ ਹਜ਼ਾਰ ਰੁਪਇਆ ਕੋਈ ਗੱਲ ਨਹੀਂ ਰਹਤਾ। ਬਾਕੀ ਇਹ ਨਹੀਂ ਗੱਲ ਕੋਈ ਗਿਣ ਕੇ ਨਹੀਂ ਪਾਏ, ਬਾਹਲਾ ਫਰਕ ਨਹੀਂ, ਚਾਰ ਪੰਜ ਹਜ਼ਾਰ ਰੁਪਇਆ ਹੋਰ ਵੀ ਬਣਦਾ।
ਹੋਰ ਵੀ ਮਾਨਤਾ ਇਹ ਤੋਂ ਬਾਅਦ।
ਹਾਂ, ਉਸ ਤੋਂ ਵੱਧ ਨਹੀਂ। ਅਗਲਾ ਕਹਿੰਦੇ ਯਾਰ ਆਪਾਂ ਨੂੰ ਤਾਂ ਚਾਰ ਸੱਠ ਦਾ ਆਖਿਆ ਹੀ ਆਖਣੀ ਚਾਰ ਲੱਖ ਦਾ ਬਣ ਜੂਗਾ, ਉਹ ਫਰਕ ਨਹੀਂ ਪੈਂਦਾ ਕਦੇ ਵੀ, ਜਾਂ ਸਵਾ ਚਾਰ ਚਾਲੀ ਦਾ ਵੀ ਨਹੀਂ ਹੁੰਦਾ।
ਠੀਕ ਹੈ, ਫਰਕ ਨਹੀਂ ਪੈਂਦਾ ਹੈਗਾ ਜੇ। ਠੀਕ ਹੈ, ਜਾਇਜ਼ ਜਾਇਜ਼ ਰੇਟ ਲਾਊਗਾ ਅਗਲਾ।
ਜਾਇਜ਼ ਗੱਲ, ਆਪਾਂ ਮੰਡੀ ਦੇ ਵਿੱਚ ਟਰੈਕਟਰ ਖੜੇ ਆ ਯਾਰ, ਇੱਥੇ ਕੋਈ ਲਿਫਾਫੇ 'ਚ ਵਲੇਟ ਕੇ ਤਾਂ ਅੰਦਰ ਲਾਏ ਨਹੀਂ ਹਨਾ, ਆਪਣਾ ਲਹਿਦਾ ਰੇਟ ਨਹੀਂ ਹੋ ਸਕਦਾ।
ਠੀਕ ਹੈ, ਠੀਕ ਹੈ ਜੀ,
ਉਹ ਸਾਰੀ ਮੰਡੀ ਦੇ ਵਿੱਚ ਇਹਦੇ ਨਾਲ ਦੇ ਹੋਰ ਵੀ ਖੜੇ ਆ ਬਾਜ਼ਾਰ 'ਚ ਹੈ ਨਾ, ਘਰੇ ਹੋਵੇ ਤਾਂ ਆਪਾਂ ਵੱਧ ਵੀ ਮੰਗ ਲਾਂਗੇ।
ਠੀਕ ਹੈ ਜੀ, ਪਤਾ ਲੱਗ ਜਾਊਗਾ। ਹਾਂ ਜੀ, ਠੀਕ ਹੈ ਬਾਈ ਜੀ।
ਹਾਂ,
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਪੰਤਾਲੀ ਦਾ, ਤੇ ਮਾਡਲ ਬਾਈ ਜੀ?
ਪੰਤਾਲੀ ਮਾਡਲ ਹੈ ਦੋ ਹਜ਼ਾਰ,
ਠੀਕ ਹੈ, ਲਓ ਵੀ ਦੋ ਹਜ਼ਾਰ ਮਾਡਲ ਆ। ਤੇ ਮਗਰਾਟ ਬਾਈ ਜੀ?
ਡਬਲ ਕਲੱਚ ਹੈ ਇਹ ਹੈ।
ਮਗਰਾਟ।
ਮਗਰਾੜ ਰੰਗ ਹੋਇਆ ਬਾਈ,
ਠੀਕ ਹੈ ਜੀ, ਲਓ ਵੀ ਤਾਈਓ ਪੁੱਛਿਆ ਜੀ ਬਾਈ ਨੂੰ, ਸੋਹਣੇ ਬਹੁਤ ਪਏ ਨੇਗੇ, ਮਗਰਾਟ ਪੇਂਟ ਹੋਏ ਹੋਇਆ ਬਾਈ ਜੀ।
ਮਗਰਾੜ ਪੇਂਟ ਹੋਇਆ, ਡਬਲ ਕਲੱਚ ਹੈ, ਹਰਿਆਣਾ ਨੰਬਰ ਹੈ, ਨਾ ਤਾਂ ਹੁੰਦਾ ਹੀ ਨਹੀਂ।
ਤੇ ਟਾਇਰ ਬਾਈ ਜੀ? ਠੀਕ ਹੈ ਜੀ, ਠੀਕ ਹੈ ਜੀ,
ਮੂਹਰਲੇ ਟਾਇਰ ਨਵੇਂ ਆ, ਮਗਰਲੇ ਸੱਤਰ ਪੈਸੇ, ਪੈਂਹਠ ਤੋਂ ਸੱਤਰ ਪੈਸੇ ਟਾਇਰ, ਕਮੀ ਕੋਈ ਨਹੀਂ ਇੰਜਨ ਗੇਅਰ ਦੀ, ਥੋੜਾ ਹੀ ਬਜਟ ਆ, ਬਾਹਲਾ ਵੱਡਾ ਬਜਟ ਨਹੀਂ ਟਰੈਕਟਰ ਦਾ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਡਿਮਾਂਡ ਸਿਰਫ ਦੋ ਲੱਖ ਤੇ ਵੀਹ ਹਜ਼ਾਰ ਰੁਪਇਆ, ਮੌਕੇ ਤੇ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ ਹਾਂ ਟਰੈਕਟਰ ਦੇ ਦਾਂਗੇ, ਇਹ 'ਚ ਕੋਈ ਗੁੰਜਾਇਸ਼ ਹੈ ਨਹੀਂ।
ਤੇ ਡਿਮਾਂਡ ਜੀ? ਮੌਕੇ ਤੇ ਠੀਕ ਹੈ ਬਾਈ। ਤੇ ਅਗਲਾ ਬਾਈ ਜੀ?
ਅੱਗੇ ਚੱਲ ਸੱਤ ਸੌ ਪੰਤਾਲੀ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਤਾਲੀ ਦਾ, ਭੱਠੇ ਵਾਲੇ ਵੀਰਾਂ ਦੀ ਕਹਿ ਲਈਏ ਤੇ ਇਹਦੀ ਟਰਾਲੀ ਵਾਲੇ ਵੀਰਾਂ ਦੀ ਕਹਿ ਲਈਏ, ਪਸੰਦ ਦਾ ਟਰੈਕਟਰ।
ਭੱਠੇ ਵਾਲੇ ਵੀਰਾਂ ਵਾਸਤੇ ਵੀ ਕਹਿ ਲਓ, ਜ਼ਿਮੀਂਦਾਰੇ ਦੇ ਵਿੱਚ ਵੀ ਕਹਿ ਲਓ, ਬਹੁਤ ਵਧੀਆ ਚੀਜ਼ ਆ।
ਠੀਕ ਹੈ ਜੀ।
ਪੰਤਾਲੀ ਚ ਵਿੱਚ ਸੱਤ ਸੌ ਪੰਜਾਹ ਜਿੰਨਾ ਜ਼ੋਰ ਹੀ ਲਾਉਂਦਾ।
ਤੇ ਟਾਇਰ ਬਾਈ ਜੀ?
ਟਾਇਰ ਜਮਾ ਤਾਜ਼ੇ, ਬਿੱਲ ਅਗਲੇ ਦੇ ਨਾਂ ਤੇ ਕਟਾਵਾਂਗੇ।
ਲੈ ਵੀ ਬਿੱਲ ਵੀ ਤੁਹਾਡੇ ਨਾਮ ਦਾ ਹੀ ਕੱਟਿਆ ਜਾਊਗਾ, ਦੇਖ ਸਕਦੇ ਹੋ।
ਹਾਂ, A to Z original tractor ਆ ਸਾਰਾ।
ਬਾਕੀ ਮਾਰਕਾ ਮੂਰਕਾ ਲੱਗਿਆ ਹੋਇਆ। ਤੇ ਤੇਰਾਂ ਦੇ ਟਾਇਰਾਂ 'ਚ ਬਾਈ ਜੀ?
ਇਹ ਚੌਦਾਂ ਵਾਲਾ ਆ, ਤੇਰਾਂ ਵਾਲਾ ਚ।
ਚੌਦਾਂ ਤੇਰਾਂ ਦੇ ਟਾਇਰਾਂ 'ਚ ਹੈਗਾ, ਤੇ ਦੋ ਹਜ਼ਾਰ ਸੋਲਾਂ ਮਾਡਲ ਆ ਬਾਈ ਜੀ।
ਹਾਂ, ਸੋਲਾਂ ਮਾਡਲ ਟਰੈਕਟਰ ਹੈ, ਪਾਵਰ ਸਟੀਅਰਿੰਗ ਹੈ ਨਹੀਂਗਾ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਡਬਲ ਕਲੱਚ ਤੇ ਡਿਸਟ੍ਰੀਬਿਊਟਰ ਲੱਗਿਆ ਹੋਇਆ।
ਠੀਕ ਹੈ ਜੀ, ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਡਿਮਾਂਡ ਡਿਮਾਂਡ?
ਤਿੰਨ ਲੱਖ ਪਚਾਸੀ ਹਜ਼ਾਰ ਰੁਪਇਆ।
ਠੀਕ ਹੈ ਜੀ, ਲਓ ਵੀ ਤਿੰਨ ਲੱਖ ਪਚਾਸੀ ਹਜ਼ਾਰ ਰੁਪਇਆ।
ਹਾਂ, ਦਿਖਾ ਵੀ ਦੇਖ ਲੈ, ਕਹਿੰਦੇ ਖਣੀ ਕੋਲੋਂ ਬੋਲੀ ਆ।
ਕੰਡੀਸ਼ਨ ਚੈੱਕ ਕਰ ਲਓ ਬਾਈ।
ਇੱਕ ਵਾਰੀ ਰੇਟ ਭਰਾਂਗੇ, ਜਿੰਨਾ ਚਿਰ ਟਰੈਕਟਰ ਵਿਕਦਾ ਰੇਟ ਨਹੀਂ ਢਾਉਂਦੇ ਨਾ, ਸਸਤਾ ਵਿਕੇ ਕੁਛ ਹੋਵੇ।
ਰੇਟ ਨਹੀਂ ਘਟਾਉਂਦੇ, ਚਾਹੇ ਮਹਿੰਗਾ ਵਿਕੇ ਸਸਤਾ ਵਿਕੇ। ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਐਸਆਰ ਦੋ ਸੌ ਇਕਤਾਲੀ ਤੇ ਮਾਡਲ ਬਾਈ ਜੀ?
ਹਾਂ, ਇਹ ਮਾਡਲ ਹੈਗਾ ਬਾਈ ਤੇਈ, ਬਾਈ ਬਟਾ ਤੇਈ, ਤੇਈ
ਠੀਕ ਆ ਜੀ, ਬਾਈ ਪਲੱਸ ਤੇਈ, ਸੋਹਣਾ ਟਰੈਕਟਰ ਪੂਰਾ ਜਮਾ।
ਨਵਾਂ ਹੈ, ਨਾਲ ਦਾ ਹੀ ਹੈ ਸਾਰਾ ਕੁਝ, ਛੇ ਸੌ ਘੰਟੇ ਚੱਲਿਆ।
ਲੈ ਬਈ ਸਾਰਾ ਕੁਝ ਨਾਲ ਦੀ ਹੈਗਾ, ਛੇ ਸੌ ਘੰਟਾ ਚੱਲਿਆ ਹੋਇਆ ਹੈਗਾ। ਤੇ ਬਾਕੀ ਕੰਡੀਸ਼ਨ ਤੁਸੀਂ
ਤੁਹਾਡੀਆਂ ਵੀਡੀਓ ਬਹੁਤ ਵੇਖਦੇ ਆ ਅਸੀਂ,
ਧੰਨਵਾਦ ਬਾਈ ਜੀ।
ਚੈੱਕ ਵੀ ਕਰ ਸਕਦੇ ਹੋ, ਪੂਰਾ
ਜਗਰਾਉਂ ਤੋਂ ਆਏ ਆ ਜੀ।
ਹੈ ਪਾਵਰ, ਹਾਂ, ਪਾਵਰ ਸਟੀਅਰਿੰਗ ਤੇ ਤੇਲ ਬ੍ਰੇਕ, ਟੌਪ ਮਾਡਲ ਕੱਢਿਆ ਜਿਹੜਾ ਕੰਪਨੀ ਨੇ ਇਹ, ਟੌਪ ਮਾਡਲ ਟਰੈਕਟਰ ਹੈਗਾ, ਨਵਾਂ ਹੈ ਯਾਰ ਜਮਾ ਟਰੈਕਟਰ, ਕਮੀ ਨਹੀਂ, ਨਵਾਂ ਹੀ ਹੈਗਾ।
ਸੋਹਣਾ ਟਰੈਕਟਰ ਹੈਗਾ। ਪਾਵਰ ਸਟੀਅਰਿੰਗ ਹੈ ਨਾ ਵੀ? ਠੀਕ ਠੀਕ ਹੈ ਵੀ ਟੌਪ ਮਾਡਲ ਆ। ਠੀਕ ਆ ਬਾਈ ਜੀ, ਜਮਾ ਨਵਾਂ ਟਰੈਕਟਰ ਹੈਗਾ। ਠੀਕ ਆ ਬਾਈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਏ, ਤਿੰਨ ਸੱਤਰ।
ਲਓ ਵੀ ਤਿੰਨ ਲੱਖ ਤੇ ਸੱਤਰ ਹਜ਼ਾਰ। ਜੇ ਨਵਾਂ ਲੈਣ ਜਾਓਗੇ ਕਿੰਨਾ ਕੁ ਫਾਇਦਾ ਹੋਊ?
ਨਵਾਂ ਬਾਈ ਪੰਜ ਚ ਵੜ ਜਾਂਦਾ ਹੈਗਾ।
ਪੰਜ ਚ ਪੈ ਜਾਂਦਾ।
ਹੂੰ,
ਠੀਕ ਆ ਬਈ, ਲਓ ਵੀ ਨਵਾਂ ਟਰੈਕਟਰ ਲੈਣ ਜਾਓਗੇ ਘੱਟੋ ਘੱਟ।
ਇਹ ਤੇ ਵੀ ਹਾਰ ਪਾ ਕੇ ਦੇ ਦਾਂਗੇ, ਕਹਿੰਦਾ ਕੋਈ ਗੱਲ
ਠੀਕ ਹੈ, ਲਓ ਵੀ ਹਾਰ ਪਾ ਕੇ ਲੈ ਜਾਓ, ਕੋਈ ਜੱਜ ਨਹੀਂ ਕਰ ਸਕਦਾ ਨਵਾਂ।
ਜੱਜ ਨਹੀਂ ਹੁੰਦਾਗਾ। ਬਾਕੀ ਅੱਡੋ ਅੱਡੀ ਡਿਮਾਂਡ ਹੈ, ਤੇਈ ਮਾਡਲ ਟਰੈਕਟਰ ਆ, ਫਿਰ ਹੋ ਕੀ ਗਿਆ ਨਾ।
ਠੀਕ ਆ ਬਈ, ਠੀਕ ਇਹ ਵੀ ਗੱਲ ਹੈਗੀ ਆ, ਪਰ ਫਾਇਦਾ ਹੋਣ ਜਾ ਰਿਹਾ ਹੈਗਾ।
ਹਾਂ, ਫਾਇਦਾ ਪੂਰਾ ਹੀ ਹੁੰਦਾਗਾ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਐਮ ਐਮ ਪੈਂਤੀ ਤੇ ਮਾਡਲ ਬਾਈ ਜੀ?
ਹਾਂ, ਇਹ ਮਾਡਲ ਆ ਦੋ ਹਜ਼ਾਰ ਇੱਕੀ, ਇਹ ਵੀ ਵਰਦਾਨ ਹੈ, ਗਿਆਰਾਂ ਸੌ ਘੰਟਾ ਚੱਲਿਆ ਪਿਆ ਟਰੈਕਟਰ ਹੈ, ਜਮਾ ਵੇਖ ਲੈ ਨਵੀਂ ਪਿਆ ਨਾਲ ਦੀ ਹੈ, ਜਮਾ ਨਵਾਂ ਹੀ ਟਰੈਕਟਰ ਹੈ।
ਠੀਕ ਆ ਜੀ। ਤੇ ਠੀਕ ਆ ਜੀ। ਟਾਇਰ? ਠੀਕ ਆ ਬਾਈ, ਨਾਲ ਦੇ? ਠੀਕ ਹੈ ਜੀ, ਵੀ ਨਾਲ ਦੇ ਟਾਇਰ ਨੇ। ਠੀਕ ਹੈ, ਮੈਟਿੰਗ ਵਗੈਰਾ ਹੋਈ ਹੋਈ ਆ, ਬਾਕੀ ਦੇਖ ਸਕਦੇ ਹੋ।
ਮੈਟਿੰਗ ਵਗੈਰਾ ਫਿਰ ਥੱਲੇ ਰੰਗ ਰੁੰਗ ਕਿਤੇ ਹੀ ਹੈ ਨਹੀਂ ਆਇਆ, ਪੂਰਾ ਕਲਮ ਦਾ ਨਿਸ਼ਾਨ ਨਹੀਂ ਟਰੈਕਟਰ ਤੇ ਕਿਤੇ ਹੈ।
ਠੀਕ ਆ ਜੀ। ਤੇ ਛਤਰੀ ਬਾਈ? ਛਤਰੀ?
ਛਤਰੀ ਦੇਵਾਂਗੇ ਬਾਈ,
ਠੀਕ ਹੈ, ਲੈ ਵੀ ਛਤਰੀ ਮਿਲ ਜੂਗੀ।
ਪੰਜਾਬ ਨੰਬਰ ਹੈ, ਲੋਨ ਫਾਈਨੈਂਸ ਵੀ ਹੋ ਜਾਊਗਾ।
ਉਣੱਤਰ। ਠੀਕ ਆ ਜੀ,
ਜਿੰਨੇ ਦਾ ਟਰੈਕਟਰ ਦੇਵਾਂਗੇ ਬੰਦੇ ਦੇ ਸਿਬਲ ਸਹੀ ਹੋਣੇ ਚਾਹੀਦੇ, ਉਹਨੇ ਦਾ ਤੇ ਲੋਨ ਹੋ ਜੂ।
ਠੀਕ ਆ ਜੀ। ਇੱਕੀ ਮਾਡਲ ਹੈਗਾ ਤੇ ਡਿਮਾਂਡ ਬਾਈ ਜੀ?
ਆਹ ਲਿਖੀ ਪਈ ਹੈ ਤੇਰੇ ਸਾਹਮਣੇ,
ਚਾਰ ਲੱਖ ਬੱਤੀ ਹਜ਼ਾਰ ਰੁਪਇਆ।
ਚਾਰ ਲੱਖ ਦਾ ਟਰੈਕਟਰ ਦੇ ਦਾਂਗੇ।
ਠੀਕ ਆ ਜੀ, ਠੀਕ ਆ ਜੀ।
ਪਾਵਰ ਸਟੀਅਰਿੰਗ, ਤੇਲ ਬ੍ਰੇਕ, ਤਲਾ ਕਲੱਚ ਸਿੰਗਲ ਹੈ, ਆਪਾਂ ਅਲਝਾਜ ਨਹੀਂ ਰੱਖਦੇ ਕਦੇ ਵੀ ਗੱਲ ਤੇ।
ਕਲੱਚ ਸਿੰਗਲ ਹੈਗਾ। ਠੀਕ ਹੈ ਜੀ। ਤੇ ਉਹਨੇ ਦਾ ਲੋਨ ਹੋ ਜਾਊਗਾ ਸਿਵਲ।
ਚਾਰ ਲੱਖ ਦਾ ਲੋਨ ਹੋ ਜੂ, ਬੰਦੇ ਦੇ ਸਿਬਲ ਸਹੀ ਹੋਣੇ ਚਾਹੀਦੇ।
ਠੀਕ ਹੈ ਜੀ। ਆਧਾਰ ਕਾਰਡ ਵਾਲਾ ਟਰੈਕਟਰ ਹੈਗਾ ਜੀ। ਲੈ ਬਾਈ ਜੀ।
ਆਧਾਰ ਕਾਰਡ ਵਾਲਾ ਟਰੈਕਟਰ
ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ, ਕਨੋਪੀ ਛਾਤਰੀ ਲੱਗੀ ਆ ਤੇ ਠੀਕ ਹੈ, ਸੋਲਾਂ ਦੇ ਟਾਇਰਾਂ 'ਚ।
ਪਚਵੰਜਾ ਐਚ ਪੀ ਕੈਟਾਗਰੀ ਚ ਆ ਗਿਆ ਇਹ, ਸੋਲਾਂ ਦੇ ਟਾਇਰਾਂ 'ਚ ਹੈ, ਟੌਪ ਮਾਡਲ ਟਰੈਕਟਰ ਹੈ। ਟੌਪ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ, ਥ੍ਰੀ ਸਪੀਡ ਆ ਜਾਂਦਾ, ਡਬਲ ਡਿਸਟ੍ਰੀਬਿਊਟਰ ਆ ਜਾਂਦਾ ਤੇ ਟਾਇਰ ਨਵੇਂ ਹੀ ਹੈ,
ਲਓ ਬਾਈ ਜੀ। ਠੀਕ ਠੀਕ ਹੈ ਜੀ, ਠੀਕ। ਕੋ ਕਾੜੇ ਵਰਗੇ ਪੰਜਾਬੀ ਜਮਾ।
ਤੁਹਾਡਿਆਂ ਵਰਗੇ ਕਹਿੰਦੇ ਸੀ ਪੰਜਾਬੀ ਚ, ਤੇ ਪੰਜਾਬ ਨੰਬਰ ਹੈ ਦੋ ਹਜ਼ਾਰ ਨੌ।
ਠੀਕ ਹੈ। ਤੇ ਮਾਡਲ ਹੈਗਾ ਜੀ? ਠੀਕ ਹੈ ਜੀ। ਤੇ ਬਠਿੰਡੇ ਦਾ ਨੰਬਰ ਆ ਤੇ ਡਿਮਾਂਡ ਬਾਈ ਜੀ?
ਡਿਮਾਂਡ ਹੈਗੀ ਇਹਦੀ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ।
ਇੰਜਨ ਗੇਅਰ
ਇੰਜਨ ਗੇਅਰ ਬਾਈ ਇਹਨਾਂ ਨੂੰ ਹੁੰਦਾ ਹੀ ਕੁਛ ਨਹੀਂ।
ਤੇ ਮੌਕੇ ਤੇ?
ਮੌਕੇ ਤੇ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ।
ਠੀਕ ਆ ਜੀ। ਤੇ ਲਓ ਬਾਈ ਜੀ, ਅੱਗੇ ਤੁਹਾਨੂੰ ਇੱਕ ਹੋਰ ਦਿਖਾਉਣਗੇ। ਪਹਿਲਾਂ ਚਾਰ ਸੌ ਪਚਾਸੀ ਇੱਕ ਇਹ ਆ ਤੇ ਇੱਕ ਖੜਾ ਗਾ ਇਹ, ਤੇ ਇਹ ਮਾਡਲ ਬਾਈ ਜੀ?
ਹਾਂ, ਇਹ ਖੜਾ, ਇਹ ਮਾਡਲ ਆ ਦੋ ਹਜ਼ਾਰ ਇੱਕੀ, ਪੰਜਾਬ ਨੰਬਰ ਹੈ
ਠੀਕ ਆ ਜੀ। ਸਾਈਡ ਗੇਅਰ।
ਤੇ ਨਵਾਂ ਹੀ ਟਰੈਕਟਰ ਹੈ, ਖੋਟੇ ਪੈਸੇ ਦੀ ਕਮੀ ਨਹੀਂ ਇਹਦੇ 'ਚ।
ਠੀਕ ਆ ਜੀ, ਠੀਕ ਹੈ। ਕਨੋਪੀ ਛਾਤਰੀ ਲੱਗੀ ਹੋਈ ਆ।
ਹਾਂ ਹਾਂ, ਸਮਾਨ ਐਕਸਟਰਾ ਵੀ ਲੱਗਿਆ, ਸਟੀਅਰਿੰਗ ਤੇ ਵੀ ਵੀਲ ਵੀ ਦੂਜਾ ਪਾਇਆ ਹੋਇਆ।
ਲੈ ਬਾਈ ਆ ਵੀ ਚੈੱਕ ਕਰ ਸਕਦੇ ਹੋਗੇ।
ਹਾਂ,
ਤੇ ਪਾਵਰ ਸਟੀਅਰਿੰਗ ਆ ਨਾ ਬਾਈ ਜੀ?
ਟੌਪ ਆ ਗਿਆ, ਟੌਪ ਦੇ ਵਿੱਚ ਸਾਰਾ ਕੁਝ ਆ ਜਾਂਦਾ।
ਠੀਕ ਠੀਕ ਆ ਬਾਈ ਜੀ,
Power steering, double clutch distributor ਲੱਗਿਆ ਹੈਗਾ। ਇਹ ਪਹਿਲਾਂ ਤਾਂ ਹੁੰਦੇ ਸੀ ਕਮਰਸ਼ੀਅਲ, ਹੁਣ ਇਹ ਐਗਰੀਕਲਚਰ ਵੀ ਬਹੁਤ ਕੰਮ ਆ।
ਠੀਕ ਆ ਜੀ। ਹਾਂਜੀ,
ਇਹ ਖੇਤੀਬਾੜੀ 'ਚ ਹੋਇਆ ਟਰੈਕਟਰ, ਕਮਰਸ਼ੀਅਲ ਦੇ ਕੰਮ ਤੇ ਚੱਲੇ ਹੀ ਨਹੀਂ।
ਠੀਕ ਹੈ, ਠੀਕ ਆ ਬਾਈ ਜੀ। ਜਿਵੇਂ ਕਹਿ ਲਈਏ ਨਾ, ਇੱਕ ਟਰੈਕਟਰ ਹੀ ਹੈਗਾ ਪੰਜਾਬ 'ਚ ਜਿਹੜਾ ਉਹ ਆ ਨਾ ਹਾਰਿਆ ਸਿੰਗਾਰਿਆ ਹੋਇਆ, ਇੰਨਾ ਸੋਹਣਾ ਲੱਗਦਾ, ਜੇ ਇਹਨੂੰ ਵੀ ਅਗਲਾ ਮੋਡੀਫਾਈ ਕਰਾਵੇ ਨਾ, ਅੰਤ ਹੋਇਆ ਹੋਇਆ ਵੀਹ ਪਰਸੈਂਟ ਹੋਇਆ ਹੋਇਆ ਜਿਵੇਂ ਆਪਾਂ ਕਹ ਲਈਏ ਨਾ।
ਇਹ ਤਾਂ ਮੋਡੀਫਾਈ ਵੀਹ ਪਰਸੈਂਟ ਹੋਇਆ ਵਾ, ਹੋਇਆ ਵੀਹ ਹੋਇਆ ਵਾ ਤਾਂ। ਹਾਂ, ਤੇ ਕੋਈ ਸਮਾਨ ਨਹੀਂ ਲਾਉਣਾ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ,
ਇਹ ਤੋਂ ਤਾਂ ਤੂੜੀ ਵਾਲੀ ਮਸ਼ੀਨ ਵਾਲੇ ਵੀ ਡਰਦੇ ਆ,
ਠੀਕ ਆ। ਬੱਸ ਕਰਾ ਦਿੰਦਾ ਕਹਿੰਦੇ।
ਬੱਸ ਕਰਾ ਦਿੰਦਾ। ਜੇ ਕਹਿੰਦੇ ਵੀ ਕਿਹੜੇ ਟਰੈਕਟਰ ਤੇ ਲਾਉਣੀ ਹੈ, ਜੇ ਕਹਿੰਦੇ ਨਾ ਚਾਰ ਸੌ ਪਚਾਸੀ ਆ, ਹੈ ਤਾਂ ਉਹਦਾ ਅੜਤਾਲੀ ਐਚ ਪੀ ਜੀ ਹੈ, ਤੇ ਕਹਿੰਦੇ ਵੀ ਸਾਡੀ ਗਾਰੰਟੀ ਕੋਈ ਨਹੀਂ।
ਠੀਕ ਆ ਬਾਈ, ਫਿਰ ਕਹਿੰਦੇ ਨੇ ਹਾਂਜੀ। ਠੀਕ ਆ ਬਾਈ, ਵੀ ਤੋੜੇ ਮਰੋੜੇ।
ਇਹ ਉਹ ਝੋਟਾ ਹੈ ਇਹ।
ਠੀਕ ਆ, ਇੱਕੀ ਮਾਡਲ ਤੇ ਡਿਮਾਂਡ ਬਈ ਹੈਗੀ ਹੈ।
ਪੰਜ ਲੱਖ ਪੈਂਤੀ ਹਜ਼ਾਰ ਰੁਪਇਆ
ਠੀਕ ਆ ਬਾਈ ਜੀ, ਦਾਦੀ ਉਤਲਾ।
ਫੜਾ ਦੇ ਗੱਲ ਹੀ ਕੋਈ।
ਠੀਕ ਹੈ, ਪੰਜ ਲੱਖ ਦਾ ਲੈ ਜਾਓ ਬਾਈ ਜੀ।
ਹਾਂ, ਪੰਜ ਲੱਖ ਦਾ ਦੇ ਦਾਂਗੇ, ਮਾਨਤਾਨ ਮਾੜਾ ਮੋਟਾ ਹੋਰ ਵੀ ਕਰ ਦਾਂਗੇ, ਕੋਈ ਗੱਲ।
ਠੀਕ ਹੈ ਜੀ, ਤੇ ਅਗਲਾ ਜੀ?
ਅਗਲਾ ਹੈ ਇਹ ਵੀ ਸੋਨਾਲੀਕਾ ਪੰਤਾਲੀ ਹੈ, ਇਹ ਤੇਰਾਂ ਮਾਡਲ ਹੈ, ਡਿਸਟ੍ਰੀਬਿਊਟਰ ਲੱਗਿਆ, ਤੇਲ ਬ੍ਰੇਕਾਂ ਹੈ, ਡਬਲ ਕਲੱਚ ਹੈ, ਸਿੰਪਲ ਸਟੀਅਰਿੰਗ ਹੈ।
ਠੀਕ ਆ ਜੀ, ਠੀਕ ਆ ਜੀ। ਟਾਇਰ ਬਾਈ ਜੀ? ਤੇ ਟਾਇਰ ਜੀ?
ਟਾਇਰ ਦੇ ਮੂਹਰਲੇ ਤਾਂ ਹੈਗੇ ਆ ਨੱਬੇ ਕੇ ਪੈਸੇ, ਮਗਰਲੇ ਸੱਤਰ ਕੇ ਪੈਸੇ।
ਤੇ ਚੌਦਾਂ ਦੇ?
ਹਾਂ, ਚੌਦਾਂ ਦੇ।
ਠੀਕ ਆ ਬਾਈ ਜੀ, ਤੇਰਾਂ ਮਾਡਲ ਆ ਤੇ ਡਿਮਾਂਡ ਬਾਈ ਜੀ?
ਤਿੰਨ ਲੱਖ ਸੱਠ ਹਜ਼ਾਰ ਰੁਪਏ, ਹਰਿਆਣਾ ਨੰਬਰ।
ਹਰਿਆਣਾ ਨੰਬਰ, ਸਾਦੀ ਕਟਾਈ।
ਅੱਛਾ, ਜਿਹੜਾ ਕੋਈ ਹਰਿਆਣਾ ਨੰਬਰ ਆ ਗਿਆ ਉੱਚਾ ਮਾਡਲ, ਪੁੱਛਣ ਦੀ ਲੋੜ ਨਹੀਂ, ਐਨਓਸੀ ਹਰ ਇੱਕ ਦੀ ਮਿਲੂਗੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ, ਡਰਨ ਦੀ ਲੋੜ ਨਹੀਂ ਹੈਗੀ, ਕਾਪੀ ਆ ਜਾਂਦੀ, ਹੰਡਰਡ ਪਰਸੈਂਟ ਗਾਰੰਟੀ ਆ ਬਾਈ ਜੀ।
ਹਾਂ, ਨਾ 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 ਨਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਗੀ ਵੀਰੇ, ਗਾਰੰਟੀ ਵਾਲਾ ਕੰਮ।
ਤੇ ਅਗਲਾ ਬਾਈ ਜੀ?
ਅਗਲਾ ਪੰਜ ਸੌ ਪਚਾਸੀ
ਲੈ ਬਾਈ ਜੀ, ਪੰਜ ਸੌ ਪਚਾਸੀ।
ਨੜਿਨਵੇਂ ਮਾਡਲ ਹੈ।
ਠੀਕ ਆ ਜੀ,
ਤੇ ਇੱਧਰ ਲਿਆ ਮਾੜਾ ਜਿਹਾ ਕੈਮਰਾ। ਇਹਦੇ ਉਹ ਖੂਬੀ ਹੈ ਜਿਹੜੇ ਬੰਦੇ ਨੂੰ Double clutch,
ਹਾਈ। ਠੀਕ ਆ ਬਾਈ ਜੀ, ਚਲੋ ਬਾਈ, ਡਬਲ ਕਲੱਚ ਹੈਗਾ।
ਬਹੁਤ ਡਿਮਾਂਡ ਡਬਲ ਕਲੱਚ ਤੇ ਛੋ ਪੇਟ ਦਾ ਵੇਖ ਇੱਧਰ ਜਿੰਨਾ ਹੈਗਾ ਓਰੀਜਨਲ ਟਰੈਕਟਰ, ਕਿੱਡਾ ਸੋਹਣਾ ਪਿਆਰਾ ਰੰਗ ਪਿਆ।
ਠੀਕ ਹੈ ਜੀ ਸਰ, ਜਿੰਨਾ। ਠੀਕ ਆ ਬਾਈ ਜੀ, ਨੰਬਰ ਬਾਈ ਜੀ?
ਹਾਂ, ਨੰਬਰ ਹਰਿਆਣਾ।
ਠੀਕ ਆ ਜੀ, ਓਨਰ ਤੈਨੂੰ ਪਤਾ?
ਓਨਰ ਯਾਰ ਨੜਿਨਵੇਂ ਮਾਡਲ ਹੈ, ਭਲਾ ਸੱਤਵਾਂ ਹੋਵੇ ਤਾਂ ਕੀ, ਪਰ ਪਰ ਓਨਰ ਇਹ ਸੈਕਿੰਡ ਹੀ ਹੈ, ਫਸਟ ਸੈਕਿੰਡ ਹੈ।
ਠੀਕ ਹੈ ਜੀ, ਮੈਂ ਇਹ ਕਹਿ ਰਿਹਾਗਾ ਵੀ ਦੇਖਣ ਨੂੰ ਸਾਫ਼ ਕਹਿ ਰਿਹਾ, ਤਾਈਓ ਕਹਿ ਰਿਹਾ, ਪੁੱਛ ਰਿਹਾ ਮੈਂ, ਕਿਉਂਕਿ ਸਾਫ਼ ਬਾਈ ਟਰੈਕਟਰ ਦੇਖ ਸਕਦੇ ਹੋ।
ਹਾਂ, ਧਿਆਨ ਨਹੀਂ ਦਿੱਤਾ ਤੇਰੀ ਗੱਲ ਤੇ, ਤੂੰ ਮੇਰੇ ਗੱਲ ਤੇ ਧਿਆਨ ਕਰਾ ਦੀ, ਫਸਟ ਜਾਂ ਸੈਕਿੰਡ ਹੀ ਆ।
ਠੀਕ
ਮਗਰਾੜ ਮਰੂੜ ਦੇਖ ਕਿੰਨੇ।
ਠੀਕ ਆ ਬਾਈ, ਕੋਈ ਕਿਉਂਕਿ ਬਾਈ ਜੀ ਆਹ ਜਿਹੜੀਆਂ ਚੀਜ਼ਾਂ ਨੇਗੀਆਂ, ਜੇ ਪੇਂਟ ਹੋਈ ਹੁੰਦੀਆਂ ਇਹ ਦਿਖਣੀਆਂ ਨਹੀਂ ਚਾਹੀਦੀਆਂ ਸੀਗੀਆਂ।
ਹਾਂ, ਟਰੈਕਟਰ ਪਹਿਲੇ ਜਾਂ ਦੂਜੇ ਘਰ ਦਾ ਹੀ ਹੈ।
ਠੀਕ ਆ ਬਾਈ ਜੀ, ਤੇ ਡਿਮਾਂਡ ਹੈਗੀ ਬਾਈ ਜੀ?
ਹਾਂ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ।
ਨੜਿਨਵੇਂ ਮਾਡਲ, ਹਾਈ ਸਪੀਡ ਵਾਲਾ।
ਹਾਂ, ਡਬਲ ਕਲੱਚ ਹੈ।
ਠੀਕ ਆ ਬਾਈ ਜੀ, ਡਬਲ ਕਲੱਚ ਹੈਗਾ।
ਹਾਂ,
ਠੀਕ ਆ ਬਾਈ ਜੀ, ਤੇ ਹੋਰ ਬਾਈ ਜੀ?
ਅੱਗੇ ਆ ਗਿਆ ਆਪਣਾ ਸੱਤ ਸੌ ਪੈਂਤੀ
ਲਵੇ Swaraj ਸੱਤ ਸੌ ਪੈਂਤੀ single star.
Single star ਹੈ, ਇਹਦੇ ਚਾਰ ਸਪਰੇ ਗੇੜਾ ਦੇ ਲਾ।
ਠੀਕ ਆ ਬਾਈ ਜੀ, ਤੇ ਬਾਕੀ ਦੇਖ ਸਕਦੇ ਬਾਈ ਜੀ, ਨਾਲ ਦੀ ਮਗਰਾਟ ਮਗਰੂਟ ਬਾਈ।
ਸਤਿ ਸ਼੍ਰੀ ਅਕਾਲ ਜੀ। ਸਭ ਕੁਝ ਨਾਲ ਦਾ, ਟਾਇਰ ਵੀ ਵੇਖ ਲੈ, ਇਹਨੂੰ ਬਾਰਾਂ ਵਾਲੇ ਆਉਂਦੇ ਹੁੰਦੇ, ਇਹਨੂੰ ਤੇਰਾਂ ਵਾਲੇ ਪਾਏ ਹੋਏ ਆ,
ਠੀਕ ਆ ਜੀ, ਲਓ ਜੀ। ਠੀਕ ਹੈ, ਲਓ ਵੀ ਦੇਖ ਸਕਦੇ ਹੋ ਕਿ ਵਧੀਆ ਟਾਇਰ ਪਏ ਨੇ ਅਪੋਲੋ ਦੇ ਜਿਹੜੇ।
ਤੇ ਹੈ ਵੀ ਪੂਰੇ ਮਹਿੰਗੇ ਅਪੋਲੋ ਕੰਪਨੀ ਦੇ ਬਰਾਟ ਵਾਲੇ,
ਠੀਕ ਹੈ, ਅੱਜ ਬ੍ਰਾਂਡ ਨੇ ਜਿਹੜੇ।
ਬ੍ਰਾਂਡ ਫੁੱਲ।
ਠੀਕ ਆ ਬਾਈ ਜੀ, ਬਾਕੀ ਦੇਖ ਸਕਦੇ ਬਾਈ ਮੂਰਲੇ ਬੀਕੇਟੀ ਦੇ, ਮੂਰਲੇ ਵੀ ਵਧੀਆ ਕੰਪਨੀ ਵਾਲੇ ਨੇਗੇ।
ਮੂਰਲੇ ਬੀਕੇਟੀ ਦੇ ਕੰਪਨੀ ਦੇ ਸਿਰੇ ਇੱਕ ਨੰਬਰ ਤੇ ਇਸ ਟਾਈਮ।
ਠੀਕ ਹੈ ਵੀ, ਤੇ ਆ ਆ ਗਿਆ ਬਾਹਰ ਪੰਪ ਵਾਲਾ।
ਬਾਹਰ ਪੰਪ ਵਾਲਾ ਦੋ ਹਜ਼ਾਰ ਤੇ ਚਾਰ ਮਾਡਲ ਹੈ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ, ਚਾਲੀ ਹਜ਼ਾਰ ਰੁਪਏ ਡਿਮਾਂਡ ਹੈ, ਦੋ ਲੱਖ ਤੇ ਵੀਹ ਹਜ਼ਾਰ ਦਾ ਰੇਟਰ ਦੇ ਦਾਂਗੇ।
ਠੀਕ ਆ ਬਾਈ ਜੀ, ਠੀਕ ਹੈ ਜੀ, ਦੋ ਲੱਖ ਤੇ। ਠੀਕ ਆ ਜੀ, ਲੈ ਵੀ ਦੋ ਲੱਖ ਤੇ ਵੀਹ ਹਜ਼ਾਰ ਦਾ।
ਹਾਂ,
ਠੀਕ ਆ ਬਾਈ ਜੀ, ਤੇ ਇਥੋਂ ਮੇਰਾ ਲੋਕੇਸ਼ਨ ਬਾਈ ਜੀ ਆਪਣੀ?
ਲੋਕੇਸ਼ਨ ਬਾਈ ਜੀ ਰੋੜੀ ਰੋਡ, ਸੱਜੇ ਹੱਥ ਮਹਿੰਦਰਾ ਏਜੰਸੀ ਦੇ ਨਾਲ ਦੋ ਨੰਬਰ ਪਲਾਟ ਹੈ।
ਠੀਕ ਹੈ ਜੀ, ਠੀਕ ਹੈ ਜੀ,
ਬੁੱਧਵਾਰ ਨੂੰ ਇੱਥੇ ਹੁੰਨੇ ਆ। ਤੇ ਆਪਣਾ ਗਡਾਊਨ ਹੈ ਵੀਰੇ ਰੋੜੀ ਰੋਡ ਸੱਤ ਨੰਬਰ ਗਲੀ ਦੇ ਵਿੱਚ, ਗਿੱਲਾਂ ਵਾਲਾ ਮਹੱਲਾ ਵੱਜਦਾ, ਗਿੱਲਾਂ ਵਾਲਾ ਮਹੱਲਾ ਛੇ ਨੰਬਰ ਗਲੀ ਦੇ ਵਿੱਚ ਆਪਣਾ ਗਡਾਊਨ।
ਠੀਕ ਹੈ ਜੀ, ਠੀਕ ਆ ਬਾਈ ਜੀ,
ਹਾਂ, ਜੇ ਕਿਸੇ ਵੀਰ ਨੇ, ਬਾਕੀ ਆਪਣਾ ਕੰਟੈਕਟ ਨੰਬਰ ਹੈਗਾ ਗਾ, ਜੇ ਕਿਸੇ ਵੀਰ ਨੇ ਆਉਣਾ ਆਪਣੇ ਨਾਲ ਕੰਟੈਕਟ ਕਰ ਲਓ।
ਠੀਕ ਹੈ ਜੀ, ਠੀਕ ਆ ਬਾਈ,
ਲੋਨ ਫਾਈਨੈਂਸ ਦੀ ਸੁਵਿਧਾ ਫੁੱਲ ਹੋਊਗੀ।
ਠੀਕ ਆ ਬਾਈ ਜੀ,
ਹਾਂ, ਸਿੰਬਲ ਸਹੀ ਹੋਣਾ ਚਾਹੀਦਾ ਬੰਦੇ ਦਾ, ਹੋ ਜੂਗਾ।
ਠੀਕ ਹੈ ਜੀ, ਠੀਕ ਆ ਬਾਈ, ਠੀਕ ਹੈ ਬਾਈ ਕੁਲਵੀਰ, ਬਹੁਤ ਬਹੁਤ ਧੰਨਵਾਦ।
ਧੰਨਵਾਦ, ਬਹੁਤ ਬਹੁਤ ਧੰਨਵਾਦ।
ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।